ਤੇ ਫੁੱਲ ਪਰਦੇਸੀਆਂ, ਹੋ ਯਾਦਾਂ ਤੇਰੀਆਂ ਤੇ ਫੁੱਲ ਪਰਦੇਸੀਆਂ, ਮੈਂ ਸਾਹਾਂ 'ਚ ਪਰੋਣ ਲੱਗ ਪਈ। ਸਤਾਇਆ ਨਾ ਕਰ ਵੇ, ਰਵਾਇਆ ਨਾ ਕਰ ਵੇ, ਪਿਆਰ ਕਰਦੀਆਂ ਗਲ ਨਾਲ ਲਾਇਆ ਤਾਂ ਕਰ ਵੇ।
ਦੇ ਹੁਨਰ ਦੀ ਕੋਈ ਕਮੀ ਨਹੀਂ ਹੁੰਦੀ, ਕਿਉਂਕਿ ਇਸ ਤਰ੍ਹਾਂ ਕੋਈ ਵੀ ਬੰਦਾ ਹੁਨਰ ਵਾਲਾ ਹੋ ਸਕਦਾ ਹੈ। ਉੱਥੇ ਹੀ ਬਟਾਲਾ ਦੇ ਵਿੱਚ ਜਿਹੜਾ ਇੱਕ ਹੁਨਰ ਤੁਹਾਨੂੰ ਦਿਖਾਉਂਦੇ ਆ, ਇੱਕ ਲੜਕੀ ਆ ਜਿਹਦਾ ਨਾਂ ਰਾਣੀ ਆ, ਪਰ ਉਹ ਕਿੱਥੇ ਰਹਿੰਦੇ? ਝੁੱਗੀ ਝੌਂਪੜੀ 'ਚ ਰਹਿੰਦੇ ਆ। ਉਹਨਾਂ ਦੀ ਜਿਹੜੀ ਆਵਾਜ਼ ਆ, ਬਹੁਤ ਸੋਹਣੀ ਆਵਾਜ਼ ਹੈ, ਸੁਰੀਲੀ ਆਵਾਜ਼ ਹੈ, ਪਰ ਗਾਉਣ ਦੇ ਨਾਲ ਉਹ ਆਪਣਾ ਇੱਕ ਮਨਿਆਰੀ ਦਾ ਕੰਮ ਕਰਦੇ, ਜਿਹੜੇ ਪਿੰਡਾਂ 'ਚ ਜਾ ਕੇ ਮਾਲ ਸਪਲਾਈ ਕਰਦੇ ਆ ਮਨਿਆਰੀ ਦਾ। ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਆ। ਹਾਂਜੀ ਮੈਡਮ, ਕੀ ਨਾਮ ਤੁਹਾਡਾ?
ਰਾਣੀ ਸਰ ਜੀ।
ਮੈਡਮ, ਜਿਹੜਾ ਗਾਉਣ ਦਾ ਸ਼ੌਂਕ ਪਿਆ, ਪਹਿਲਾਂ ਤੁਸੀਂ ਦੱਸੋ ਕੰਮ ਕੀ ਕਰਦੇ ਤੁਸੀਂ?
ਮਨਿਆਰੀ ਦਾ ਸਮਾਨ ਵੇਚਦੀ ਹਾਂ।
ਕਿੱਥੇ ਕਿੱਥੇ ਜਾਂਦੇ ਹੋ ਸਮਾਨ ਲੈ ਕੇ?
ਸਾਰੇ ਪਿੰਡਾਂ 'ਚ ਜਾ ਕੇ ਵੇਚੀਦਾ ਸਮਾਨ।
ਜਿਹੜਾ ਗਾਉਣ ਦਾ ਫਿਰ ਮਨਿਆਰੀ ਦਾ ਤੇ ਕੰਮ ਹੋ ਗਿਆ, ਜਿਹੜਾ ਗਾਉਣ ਦਾ ਸ਼ੌਂਕ ਫਿਰ ਇਹ ਕਿਸ ਤਰ੍ਹਾਂ ਪਿਆ?
ਗਾਉਣ ਦਾ ਸ਼ੌਂਕ ਤੇ ਦਰਅਸਲ ਛੋਟੇ ਹੁੰਦੇ ਸੀਗਾ। ਛੋਟੇ ਹੁੰਦੇ ਅਸੀਂ ਟੀ ਵੀ 'ਚ ਵੇਖਦੇ ਸੀ, ਤਾਂ ਫਿਰ ਹੌਲੀ ਹੌਲੀ ਇੱਦਾਂ ਹੀ ਗਾਉਂਦੇ ਸੀਗੇ। ਥੋੜ੍ਹਾ ਥੋੜ੍ਹਾ ਕਰਕੇ ਇੱਦਾਂ ਹੀ ਟਾਈਮ ਪਾਸ ਕਰਦੇ ਹਾਂ, ਮਤਲਬ ਗਾ ਗੂ ਕੇ ਘਰ ਦਾ ਕੰਮ ਕਰਦੇ ਹਾਂ ਅਤੇ ਫਿਰ ਗਾਉਂਦੇ ਰਹੀਦਾ।
ਕਹਿੰਦੇ ਤੁਹਾਡੀ ਫੈਮਿਲੀ 'ਚ ਵੀ ਕੋਈ ਗਾਉਂਦੇ ਆ ਸਾਰੇ?
ਹਾਂਜੀ, ਫੈਮਿਲੀ 'ਚ ਮੇਰਾ ਬ੍ਰਦਰ ਗਾਉਂਦਾ ਹੈ, ਇੱਕ ਮੇਰਾ ਦਿਓਰ ਗਾਉਂਦਾ ਹੈ, ਦੋ ਮੇਰੇ ਨਣਾਦਾਂ, ਰਲ ਕੇ ਗਾਉਂਦੇ ਅਸੀਂ।
ਤੇ ਉਹ ਫਿਰ ਕਦੋਂ ਗਾਉਣ ਦਾ ਮੌਕਾ ਮਿਲਦਾ ਇੱਥੇ ਜਦੋਂ ਕਲੋਨੀ 'ਚ ਤੁਸੀਂ ਆਪਣੀ?
ਕੋਈ ਵਿਆਹ ਸ਼ਾਦੀ ਹੁੰਦੀ, ਕੋਈ ਫੰਕਸ਼ਨ ਹੁੰਦਾ, ਕਿਸੇ ਦਾ ਜਨਮ ਦਿਨ ਹੁੰਦਾ, ਤਾਂ ਫਿਰ ਅਸੀਂ ਰਲ ਕੇ ਗਾਉਂਦੇ ਹਾਂ।
ਘਰਦਿਆਂ ਨੇ ਕਿੱਦਾਂ ਦੀ ਸਪੋਰਟ ਹੈ? ਜਿਹੜੇ ਘਰ ਦੇ ਤੁਹਾਡੇ ਹਸਬੈਂਡ ਹੈ, ਕਿੱਦਾਂ ਦੀ ਸਪੋਰਟ ਹੈ ਉਹਨਾਂ ਦੀ?
ਠੀਕ ਹੈ, ਕਦੀ ਕੁਛ ਕਿਹਾ ਨਹੀਂ ਆ, ਗਾਈ ਲਈਦਾ ਹੈ, ਪਰ ਕੁਛ ਕਹਿੰਦੇ ਨਹੀਂ ਆ। ਕਹਿੰਦੇ ਠੀਕ ਹੈ, ਆਪਣਾ ਹੁਨਰ ਹੈ, ਕੁਛ ਨਹੀਂ ਹੁੰਦਾ, ਗਾਓ।
ਕੁਛ ਗਾਣਾ ਸੁਣਾਓਗੇ ਸਾਡੇ ਦਰਸ਼ਕਾਂ ਨੂੰ ਕੁਛ?
ਸੁਣਾ ਦਿੰਦੇ ਹਾਂ। ਤੂੰ ਵੀ ਜਾਣੇ ਸਾਥੋਂ ਤੇਰੇ ਬਿਨਾਂ ਜੀ ਨਹੀਂ ਓ ਹੋਣਾ, ਹੋ ਸਾਡੀ ਜਿੰਦ ਕੱਢ ਲੂਗਾ ਦਿਨ ਰਾਤ ਦਾ ਏ ਰੋਣਾ। ਹੋ ਤੂੰ ਵੀ ਜਾਣੇ ਸਾਥੋਂ ਤੇਰੇ ਬਿਨਾਂ ਜੀ ਨਹੀਂ ਓ ਹੋਣਾ, ਸਾਡੀ ਜਿੰਦ ਕੱਢ ਲੂਗਾ ਦਿਨ ਰਾਤ ਦਾ ਏ ਰੋਣਾ। ਹੋ ਸਾਡੇ ਕੱਲਿਆਂ ਦਾ ਜੀਣਾ ਜ਼ਹਿਰ ਜ਼ਿੰਦਗੀ ਦਾ ਪੀਣਾ, ਹੋ ਚਿੱਤ ਕਰਦਾ ਏ ਸਾਡਾ ਮਰ ਜਾਈਏ ਵੇ, ਜਦੋਂ ਦਾ ਸਾਡਾ ਦਿਲ ਟੁੱਟਿਆ, ਹਾਏ ਜਦੋਂ ਦਾ ਸਾਡਾ ਦਿਲ ਟੁੱਟਿਆ। ਹੋਏ ਅਸੀਂ ਦਿਨ ਰਾਤ ਅਥਰੂ ਬਹਾਈਏ ਵੇ, ਜਦੋਂ ਦਾ ਸਾਡਾ ਦਿਲ ਟੁੱਟਿਆ।
ਤੁਸੀਂ ਦੇਖਿਆ ਜਿਹੜੇ ਦੇਖ ਸਕਦੇ ਇਹਨਾਂ ਦਾ ਘਰ ਜਿਹੜਾ ਇਹ ਹੁਨਰ ਹੈ। ਹੁਨਰ ਵੀ ਵੇਖੋ ਕਿਹੜੇ ਘਰ 'ਚ ਹੈ, ਵੀ ਜਿੰਨਾ ਕੋ ਵਿਚਾਰਿਆਂ ਕੋ ਆਪਣਾ ਘਰ ਵੀ ਨਹੀਂ ਹੈਗਾ, ਪਰ ਉਹਨਾਂ ਕੋ ਹੁਨਰ ਆ, ਪਰ ਉਹਨਾਂ ਨੂੰ ਸਪੋਰਟ ਕਰਨ ਵਾਲਾ ਕੋਈ ਬੰਦਾ ਹੈ ਨਹੀਂ ਇੱਥੇ, ਕਿਉਂਕਿ ਇਹਨਾਂ ਨੂੰ ਕੋਈ ਸਪੋਰਟ ਚਾਹੀਦੀ। ਸਪੋਰਟ ਹੋਏਗੀ, ਇਹ ਕਿਤੇ ਤੇ ਕਿਤੇ ਪਹੁੰਚ ਸਕਦੇ ਆ। ਆਪਾਂ ਇਹਨਾਂ ਨਾਲ ਹੋਰ ਵੀ ਗੱਲ ਕਰਦੇ ਆ। ਮੈਡਮ, ਫਿਰ ਕਿਸੇ ਦੀ ਸਪੋਰਟ ਮਿਲੀ ਕਿ ਨਹੀਂ ਮਿਲੀ ਇਸ ਤਰ੍ਹਾਂ?
ਨਹੀਂ, ਹਜੇ ਤੱਕ ਤਾਂ ਕੋਈ ਸਪੋਰਟ ਵਾਲਾ ਅੱਗੇ ਨਹੀਂ ਆਇਆ, ਨਾ ਕਿਸੇ ਨੇ ਕਦੀ ਕਿਹਾ ਹੈਗਾ। ਹੁਣ ਤੁਸੀਂ ਆਏ, ਅੱਗੋਂ ਵੇਖਦੇ ਆ। ਪਹਿਲੀ ਵਾਰੀ ਆਏ ਤੁਸੀਂ।
ਹਾਂਜੀ, ਕਹਿੰਦੇ ਉਹ ਹੋਰ ਵੀ ਜ਼ਿਆਦਾ, ਹੋਰ ਵੀ ਵਧੀਆ ਤੋਂ ਵਧੀਆ ਤੁਹਾਡੇ ਗਾਣੇ ਬੋਲੇ ਜਾਂਦੇ ਆ। ਫਿਰ ਜਦੋਂ ਤੁਸੀਂ ਸਮਾਨ ਵੇਚਣ ਜਾਂਦੇ ਹੋ, ਪਿੰਡਾਂ ਦੇ ਵਿੱਚ ਵੇਚਦੇ ਹੋ ਜਦੋਂ ਸਮਾਨ, ਉਦੋਂ ਵੀ ਕਹਿੰਦੇ ਗੁਣਗੁਣਾਉਂਦੇ ਹੋ ਨਾਲ ਗਾਣਾ?
ਕਦੀ ਜਦੋਂ ਵਿਹਲੇ ਰਹੀ ਤੇ ਥੋੜਾ ਬਹੁਤਾ ਤੇ ਗਾ ਹੀ ਲਈਦਾ ਹੈ।
ਕਿਹੜਾ ਸਮਾਨ ਵੇਚਣ ਜਾਂਦੇ ਪਿੰਡਾਂ 'ਚ ਤੁਸੀਂ?
ਮਨਿਆਰੀ ਦਾ ਸਮਾਨ ਵੇਚਦੇ, ਮੇਕਅਪ ਦਾ।
ਫਿਰ ਨਾਲ ਨਾਲ ਗਾਣਾ ਗੁਣਗੁਣਾਈਦਾ ਜਿਹੜਾ?
ਹਾਂਜੀ ਹਾਂਜੀ, ਇੱਦਾਂ ਜਦੋਂ ਵਿਹਲੇ ਹੋ ਜਾਏ ਫਿਰ ਥੋੜਾ ਬਹੁਤਾ ਗਾ ਲਈਦਾ ਹੈ।
ਕਿਹੜਾ ਉਹ ਗੁਣ- ਗੁਣਗੁਣਾਉਂਦੇ, ਉਹ ਕਿਹੜਾ ਗਾਣਾ, ਉਹ ਉਹ ਸੁਣਾ ਦੇ ਸਾਨੂੰ ਫਿਰ।
ਤੂੰ ਮੇਰਾ ਕਿਉਂ ਹੋ ਸਕਦਾ ਨਹੀਂ, ਹੋ ਦੱਸ ਤੇਰੀ ਕੀ ਮਜਬੂਰੀ ਏ, ਮੈਂ ਤੇਰੇ ਬਿਨ ਜੀ ਸਕਦੀ ਨਹੀਂ, ਹੋ ਤੈਨੂੰ ਦੱਸਣਾ ਬਹੁਤ ਜ਼ਰੂਰੀ ਏ। ਜੇ ਛੱਡ ਕੇ ਤੁਰ ਗਿਆ ਵੇ ਦਰਦਾ, ਤੇਰੇ ਮਗਰੋਂ ਅਸੀਂ ਫਨਾ ਹੋਣਾ। ਜੇ ਛੱਡ ਕੇ ਤੁਰ ਗਿਆ ਵੇ ਦਰਦਾ, ਤੇਰੇ ਮਗਰੋਂ ਅਸੀਂ ਫਨਾ ਹੋਣਾ। ਜਿੰਨੇ ਟੁਕੜੇ ਹੋਣ ਦਿਲ ਦੇ ਵੇ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਜਿੰਨੇ ਟੁਕੜੇ ਹੋਣ ਦਿਲ ਦੇ ਵੇ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਹੋ ਮੇਰੀ ਹਾਲਤ ਸੱਚ ਕਰ ਗਈ, ਜੋ ਜਨਮੋਂ ਤਾਂ ਪਾ ਸਕਦਾ ਨਹੀਂ। ਲੱਖ ਵਾਰ ਗਿਆ ਜੇ ਤੂੰ ਭੁੱਲ ਜਾ, ਤੈਨੂੰ ਭੁੱਲਿਆ ਵੀ ਜਾ ਸਕਦਾ ਨਹੀਂ। ਹੋ ਮੇਰੀ ਹਾਲਤ ਸੱਚ ਕਰ ਗਈ, ਜੋ ਜਨਮੋਂ ਤਾਂ ਪਾ ਸਕਦਾ ਨਹੀਂ। ਲੱਖ ਵਾਰ ਗਿਆ ਜੇ ਤੂੰ ਭੁੱਲ ਜਾ, ਤੈਨੂੰ ਭੁੱਲਿਆ ਵੀ ਜਾ ਸਕਦਾ ਨਹੀਂ। ਤੇਰੇ ਹੱਥ ਵਿੱਚ ਫੈਸਲਾ ਕਿਸਮਤ ਦਾ, ਜੇ ਤੂੰ ਕਹਿਣਾ ਏ ਤਾਂ ਹੋਣਾ। ਜਿੰਨੇ ਟੁਕੜੇ ਹੋਣ ਦਿਲ ਦੇ ਵੇ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਜਿੰਨੇ ਟੁਕੜੇ ਹੋਣ ਦਿਲ ਦੇ ਵੇ, ਹਰ ਟੁਕੜੇ ਤੇ ਤੇਰਾ ਨਾਂ ਹੋਣਾ।
ਕਹਿੰਦੇ ਤੁਹਾਡੇ ਬ੍ਰਦਰ ਵੀ ਫੈਮਿਲੀ 'ਚ ਵੀ ਕੋਈ ਗਾਉਂਦਾ ਵਾ, ਫਿਰ ਉਹਨਾਂ ਦੇ ਨਾਲ ਜਾ ਸਿੱਖ ਲਈ ਤੁਸੀਂ ਕਿਤੇ?
ਹਾਂਜੀ ਹਾਂਜੀ, ਉਹ ਮੇਰਾ ਵੱਡਾ ਬ੍ਰਦਰ ਨਾ ਉਹ ਗਾਉਂਦਾ ਤੇ ਫਿਰ ਉਹਨਾਂ ਦੇ ਨਾਲ ਬਹਿ ਕੇ ਹੌਲੀ ਹੌਲੀ ਜਾਚ ਸਿੱਖ ਲਈ।
ਦਿਓਰ ਵੀ ਤੁਹਾਡੇ ਗਾਉਂਦੇ ਨੇ?
ਹਾਂਜੀ, ਦਿਓਰ ਗਾਉਂਦਾ, ਮੇਰੇ ਦੋਨੋਂ ਨਣਦਾਂ ਗਾਉਂਦੇ ਸੀ।
ਫਿਰ ਜੁਗਲਬੰਦੀ ਨਹੀਂ ਹੁੰਦੀ ਬਹੁਤ ਜ਼ਿਆਦਾ ਵੀ ਜਿਸ ਤਰ੍ਹਾਂ ਪਰਿਵਾਰ ਇਕੱਠਾ ਹੋ ਜਾਂਦਾ ਫਿਰ ਜੁਗਲਬੰਦੀ ਗਾਣਿਆਂ 'ਚ ਹੁੰਦੀ ਹੈ?
ਹਾਂਜੀ, ਮਤਲਬ ਛੱਲੇ ਛੁੱਲੇ ਗਾ ਕੇ ਫਿਰ ਟਾਈਮ ਪਾਸ ਕਰਦੇ ਆ ਨਾ, ਜਦੋਂ ਕੋਈ ਇਕੱਠੇ ਹੋ ਜਾਂਦੇ ਆ ਸਾਰੇ ਰਲ ਕੇ ਫਿਰ ਛੱਲੇ ਛੁੱਲੇ ਗਾਉਂਦੇ ਆ।
ਛੱਲੇ ਦਾ ਛੋਟਾ ਜਿਹਾ ਕੋਈ ਸੁਣਾ ਦਿਓ ਸਾਨੂੰ, ਛੋਟਾ ਜਿਹਾ ਕੋਈ, ਜ਼ਿਆਦਾ ਨਹੀਂ ਵੱਡਾ।
ਪਹਿਲੀ ਹੋਟਲ ਤੋਂ ਚਾਹ ਪੀਤੀ, ਪਹਿਲੀ ਹੋਟਲ ਤੋਂ ਚਾਹ ਪੀਤੀ, ਹੋ ਪਹਿਲੀ ਹੋਟਲ ਤੋਂ ਚਾਹ ਪੀਤੀ, ਕਬਰ ਤੇ ਲਿਖ ਮਰਸਾਂ ਨਹੀਂ ਓ ਢੋਲੇ ਵਫਾ ਕੀਤੀ, ਹੋ ਨਹੀਂ ਓ ਢੋਲੇ ਵਫਾ ਕੀਤੀ।
ਘਰ ਵਾਲਿਆਂ ਦੀ ਕਿੱਦਾਂ ਦੀ, ਹਸਬੈਂਡ ਦੀ ਕਿੱਦਾਂ ਦੀ ਸਪੋਰਟ ਹੈ ਫਿਰ ਤੁਹਾਨੂੰ ਜਦੋਂ ਗਾਉਂਦੇ ਹੋ? ਪਤਾ ਲੱਗਾ ਵੀ ਨਾਲ ਤੁਸੀਂ ਤਬਲਾ ਤੁਬਲਾ ਵੀ ਰੱਖਿਆ ਦਾ।
ਹਾਂਜੀ, ਉਹ ਠੀਕ ਹੈ, ਜਦੋਂ ਤੁਹਾਨੂੰ ਦੱਸਿਆ ਰਲ ਮਿਲ ਕੇ ਜਦੋਂ ਗਾਉਂਦੇ ਆ ਤੇ ਇਹ ਵੀ ਲਾਗੇ ਖਲੋਂਦੇ ਆ, ਕਹਿੰਦੇ ਚੰਗਾ ਹੀ ਹੈ, ਚਲੋ ਕੁਛ ਆਉਂਦਾ ਹੈ, ਹੁਨਰ ਹੈ ਤੇ ਅੱਗੇ ਵਿਖਾਓ ਹੁਨਰ। ਠੀਕ ਹੈ, ਸਪੋਰਟ ਠੀਕ ਦਿੰਦੀ ਹੈ ਸਪੋਰਟ।
ਆਪਾਂ ਇਹਨਾਂ ਦੇ ਹਸਬੈਂਡ ਨਾਲ ਵੀ ਗੱਲ ਕਰਦੇ ਹਾਂ ਵੀ ਇਹਨਾਂ ਦੀ ਵਾਈਫ ਦੀ ਐਡੀ ਆਵਾਜ਼ ਵੀ ਸੋਹਣੀ ਆ, ਸੁਰੀਲੀ ਆ, ਆਪਾਂ ਗੱਲ ਵੀ ਕਰਦੇ। ਭਾਜੀ, ਕੀ ਨਾਮ ਤੁਹਾਡਾ?
ਵੀਰੂ ਕੁਮਾਰ ਜੀ।
ਸਰ, ਵਾਈਫ ਦੀ ਤੁਹਾਡੀ ਆਵਾਜ਼ ਵੀ ਬਹੁਤ ਸੋਹਣੀ ਆ, ਸੁਰ ਸੁਰ 'ਚ ਬੋਲਦੇ ਆ।
ਜੀ।
ਸਪੋਰਟ ਤੁਹਾਡੀ ਹੈ ਫਿਰ ਸਾਰੀ ਇਹ?
ਸਪੋਰਟ ਸਰ ਆਪਣਾ ਹੁਨਰ ਹੈ, ਦਿਖਾਓ, ਕੋਈ ਗੱਲ ਨਹੀਂ ਇਹੋ ਜਿਹੀ ਸਪੋਰਟ।
ਨਹੀਂ, ਇੱਕ ਫੈਮਿਲੀ ਦੀ ਸਪੋਰਟ ਵੀ ਹੁੰਦੀ ਹੈ ਨਾ।
ਫੈਮਿਲੀ ਸਪੋਰਟ ਕਰਦੀ ਹੈ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਪੂਰਾ ਸਪੋਰਟ ਕਰਦੀ ਹੈ।
ਕਦੋਂ ਦਾ ਸ਼ੌਂਕ ਪਿਆ ਇਹਨਾਂ ਨੂੰ ਫਿਰ ਗਾਉਣ ਦਾ?
ਇਹ ਬਚਪਨ ਤੋਂ ਹੀ ਹੈ ਸਰ।
ਕਿ ਇੱਥੇ ਕਹਿੰਦੇ ਤੁਹਾਡੇ ਬ੍ਰਦਰ ਵੀ ਨਾਲ ਗਾਉਂਦੇ ਆ, ਫਿਰ ਇਹਨਾਂ ਦੀ ਜੁਗਲਬੰਦੀ ਫਿਰ ਵਾਧੂ ਹੀ ਹੁੰਦੀ ਹੋਣੀ ਹੈ ਜੀ ਰਾਤ ਨੂੰ?
ਉਹ ਤੇ ਸਰ ਫਿਰ ਮਹੱਲੇਦਾਰੀ ਦੇ ਜਦੋਂ ਅਸੀਂ ਕੋਈ ਪ੍ਰੋਗਰਾਮ ਹੋਵੇ ਵਿਆਹ ਸ਼ਾਦੀਆਂ ਦਾ, ਕੋਈ ਘਰ ਦਾ ਪ੍ਰੋਗਰਾਮ ਮੈਟਰ ਹੋਵੇ, ਉਹ ਫਿਰ ਤੁਹਾਨੂੰ ਪਤਾ ਹੀ ਹੈ, ਚੱਲਦਾ ਹੀ ਹੈ।
ਇਹ ਫਿਰ ਕੰਮ ਜਿਹੜਾ ਪਿੰਡਾਂ 'ਚ ਕਰਨ ਜਾਂਦੇ ਆ, ਤੁਹਾਨੂੰ ਪਿੰਡ 'ਚ ਮਿਹਨਤ ਕਰਦੇ ਹੋ ਤੁਸੀਂ ਹੈ ਨਾ, ਫਿਰ ਨਾਲ ਨਾਲ ਗੁਣਗੁਣਾਉਂਦੇ, ਫਿਰ ਉੱਥੇ ਹੀ ਗੁਣਗੁਣਾਉਂਦੇ ਕਿ ਨਾਲ ਘਰ ਰੋਟੀ ਰਾਟੀ ਵੀ ਬਣਾਉਂਦੇ ਜਦੋਂ ਵੀ ਉਦੋਂ ਵੀ ਕਰ ਲੈਂਦੇ ਆ?
ਜੀ। ਇਹ ਬਸ ਆਪਣੀ ਲਹਿਰ 'ਚ ਲੱਗੇ ਰਹਿੰਦੇ, ਜਦੋਂ ਗਾਈ ਜਾਂਦੇ, ਕਦੇ ਰੋਟੀ ਬਣਾਉਣ ਲੱਗਿਆ, ਕਦੇ ਜਾਣ ਲੱਗਿਆ, ਕੋਈ ਗੱਲ ਨਹੀਂ ਇਹੋ ਜਿਹੀ। ਤੇ
ਤੁਸੀਂ ਨਹੀਂ ਕਹਿੰਦੇ ਵੀ ਇਹਨਾਂ ਦੀ ਆਵਾਜ਼ ਜਿਹੜੀ ਇਹ ਇੰਨੀ ਬਸਤੀ ਤੋਂ ਤਾਂਹ ਜਾਵੇ ਕਿਤੇ?
ਕਿਉਂ ਨਹੀਂ ਚਾਹੁੰਦੇ ਸਰ, ਅਸੀਂ ਤੇ ਚਾਹੁੰਦੇ ਆਪਣਾ ਹੁਨਰ ਹੈ ਉਹ ਦਿਖਾਵੇ, ਪੂਰੀ ਦੁਨੀਆ ਤੱਕ ਪਹੁੰਚੇ ਤੇ ਲੋਕ ਤੁਹਾਨੂੰ ਪਤਾ ਹੀ ਹੈ, ਫਿਰ ਕੋਈ ਚੱਕੇਗਾ, ਸਪੋਰਟ ਕਰੇਗਾ, ਫਿਰ ਹੀ ਅਗਾਂਹ ਵਧਣਗੇ।
ਮਤਲਬ
ਹੁਣ ਹੁਣ ਤੁਸੀਂ ਆਏ ਹੋ ਸਰ, ਹੁਣ ਅੱਗੇ ਹੋਰ ਵੀ ਆਉਣ, ਇਹਨਾਂ ਨੂੰ ਸਪੋਰਟ ਕਰਨ, ਚੱਕਣ ਤੇ ਬਹੁਤ ਵਧੀਆ ਗੱਲ ਹੈ।
ਇਹ ਸੁਣਿਆ ਤੁਸੀਂ ਉਹਨਾਂ ਦੇ ਹਸਬੈਂਡ ਨੂੰ, ਉਹਨਾਂ ਨੇ ਕਿਹਾ ਵੀ ਕੋਈ ਸਪੋਰਟ ਕਰੇਗਾ ਫਿਰ ਇਹ ਜਿਹੜਾ ਇਹਨਾਂ ਦਾ ਹੁਨਰ ਹੈ ਕਿਤੇ ਦਾ ਕਿਤੇ ਪਹੁੰਚ ਸਕਦਾ ਹੈ, ਕਿਉਂਕਿ ਇਹਨਾਂ ਦੀ ਆਵਾਜ਼ ਜਿਹੜੀ ਬਹੁਤ ਸੁਰੀਲੀ ਆ। ਮੈਂ ਬਟਾਲਾ ਤੋਂ Vicky Malik.
ਤੇ ਫੁੱਲ ਪਰਦੇਸੀਆਂ, ਹੋ ਯਾਦਾਂ ਤੇਰੀਆਂ ਤੇ ਫੁੱਲ ਪਰਦੇਸੀਆਂ ਮੈਂ ਸਾਹਾਂ 'ਚ ਪਰੋਣ ਲੱਗ ਪਈ। ਹੋ ਖਤ ਪਿਆ ਮੈਂ ਕੱਲੀ ਬਹਿ ਕੇ ਰੋਣ ਲੱਗ ਪਈ, ਮੈਂ ਕੱਲੀ ਬਹਿ ਕੇ ਰੋਣ ਲੱਗ ਪਈ। ਤੇਰੀਆਂ ਯਾਦਾਂ ਤੇਰੀ ਸਤਾਇਆ ਨਾ ਕਰ ਵੇ, ਰਵਾਇਆ ਨਾ ਕਰ ਵੇ, ਪਿਆਰ ਕਰਦੀਆਂ ਗਲ ਨਾਲ ਲਾਇਆ ਤਾਂ ਕਰ ਵੇ। ਸਾਣਾ ਵੇ ਮਰ ਮੁੱਕ ਜਾਣਾ ਵੇ, ਜੇ ਤੂੰ ਪਾ ਲਿਆ ਵਿਛੋੜਾ ਨਹੀਂ ਹੋਣਾ, ਤੈਨੂੰ ਚੈਨ ਮਿਲ ਜਾਣਾ, ਤੈਨੂੰ ਆ ਕੇ ਮੈਂ ਨਹੀਂ ਹੋਣਾ, ਇੱਕ ਦਿਨ ਮਿਲ ਜਾਣਾ, ਤੈਨੂੰ ਯਾਦ ਮੇਰੀ ਆਉਣੀ, ਇੱਕ ਦਿਨ ਮੈਂ ਨਹੀਂ ਹੋਣਾ। ਫਿਰ ਰਾਤ ਗਈ ਫਿਰ ਸਾਲ ਗਿਆ, ਪਹਿਲਾ ਲਮਹਾ ਸਾਨੂੰ ਲਾਰਾ ਲਾ ਕੇ ਟਾਲ ਗਿਆ, ਹਰ ਲਮਹਾ ਸਾਨੂੰ ਲਾਰਾ ਲਾ ਕੇ ਟਾਲ ਗਿਆ। ਤੇਰੀ ਯਾਦ 'ਚ ਪਲ ਪਲ ਰੋਏ, ਯਾਦ 'ਚ ਪਲ ਪਲ ਰੋ ਰੋ ਕੇ, ਜੇ ਤੂੰ ਜਾਣ ਗਿਆ ਸਾਡੀ ਕਮਜ਼ੋਰੀ, ਹੋ ਫਾਇਦਾ ਲੈਣਾ ਨਜਾਇਜ਼ ਸੋਹਣਿਆ, ਜੇ ਤੂੰ ਜਾਣ ਗਿਆ ਸਾਡੀ ਕਮਜ਼ੋਰੀ, ਹੋ ਤੂੰ ਤਾਂ ਸੱਚੀ ਰੱਬ ਬਣ ਬਹਿ ਗਿਓ, ਤੇਰੇ ਤਾਂ ਸੱਚੀ ਰੱਬ ਬਣ ਬਹਿ ਗਿਓ, ਤੇਰੇ ਹੱਥ 'ਚ ਫੜਾਤੀ ਅਸਾਂ ਡੋਰੀ।